ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Qila Narayan farm YouTube channel ਤੇ ਤੁਹਾਡਾ ਸਵਾਗਤ ਹੈ ਜੀ। ਤੇ ਅੱਜ ਆਪਾਂ ਤੁਹਾਡੇ ਨਾਲ ਸੰਡੇ ਦਾ ਮੋਰਨਿੰਗ ਰੁਟੀਨ ਆਪਣਾ ਘੋੜੀਆਂ ਦੇ ਨਾਲ ਸ਼ੇਅਰ ਕਰਨ ਲੱਗੇ ਆ। ਤੇ ਅੱਜ ਆਪਾਂ ਘੋੜੀਆਂ ਨਵਾਉਣ ਲੱਗੇ ਆ, ਵੀ ਮੀਨਸ ਦੋ ਹਫ਼ਤੇ ਕੁ ਬਾਅਦ ਨਵਾ ਦਈਦੀਆਂ ਵਾ, ਵੀ ਡੇਲੀ ਨਹੀਂ ਆਪਾਂ ਨਵਾਉਂਦੇ ਇਹਨਾਂ ਨੂੰ। ਬਾਕੀ ਆਹ ਘੋੜੀ ਹੁਣ ਆਪਾਂ ਨਵਾਈ ਜਾ ਰਹੇ ਆ ਆਪਣੀ, ਤੇ ਆਹ ਨਵਾ ਚੁੱਕੇ ਆ ਆਪਾਂ। ਤੇ ਕੱਚੇ ਕੱਚੇ ਥਾਂ ਤੇ ਇਹਨੂੰ ਤਾਂ ਨਹੀਂ ਆਪਾਂ ਛੱਡਿਆ ਵੀ ਕਈ ਵਾਰੀ ਲੇਟਾ ਨਾ ਲਾ ਲਵੇ ਪਸ਼ੂ, ਤੇ ਫਿਰ ਫੇਰ ਗੰਦਾ ਹੋ ਜਾਂਦਾ ਵਾ। ਹੁਣ ਨਵਾਈਆਂ ਵਾ ਤੇ ਇਹਨੂੰ ਆਪਾਂ ਨਵਾ ਰਹੇ ਆ ਹੁਣ।
ਇਹ ਛੱਡ ਦੇ, ਮੂਹਰੋਂ ਫੜ ਕੇ ਲਈ। ਜਦੋਂ ਪਿਛਲੀ ਆ ਤੂੰ ਖਿੱਚੀ, ਉਦੋਂ ਫਿਰ ਘੋੜੀ ਦੇ ਮੂੰਹ 'ਚ ਖੁੱਬੀ ਬੈਕ ਹੀ ਗਈ।
ਆਪਣੀ ਘੋੜੀ ਇਹਦੀ ਡਿਟੇਲ ਹੈਗੀ ਹੈ, ਇਹ ਆਪ ਘੋੜੀ ਹੈਗੀ ਹੈ ਆਪਣੀ ਪੰਜ ਕਲਿਆਣੀ ਘੋੜੀ ਹੈ ਇਹ, ਤੇ ਸ਼ਾਨ ਸਮਰਾਵਾਂ ਵਾਲੇ ਦੀ ਇਹ ਆਪ ਆ ਘੋੜੀ। ਤੇ ਇਹਦਾ ਪਿਛਲੇ ਸੂਏ ਇਹਦੀ ਵਛੇਰੀ ਆਈ ਸੀਗੀ, ਉਹ ਵੀ ਤੁਹਾਨੂੰ ਆਪਾਂ ਦਿਖਾਉਨੇ ਆ। ਆਹ ਵਛੇਰੀ ਇਹਨੇ ਪਿਛਲੇ ਸੂਏ ਦਿੱਤੀ ਆ, ਬਹੁਤ ਸੋਹਣੀ ਹੈ ਇਹ ਵੀ ਵਛੇਰੀ। ਤੇ ਆਹ ਘੋੜੀ ਆਪਾਂ ਆਪਣੀ ਨਹਾ ਚੁੱਕੇ ਆ, ਇਹ ਹੈਗੀ ਆ ਨੀਲੀ ਚੰਬੀ, ਕਾਲੀ ਚੰਬੀ। ਬਾਕੀ ਆਪਣੀਆਂ ਇੱਧਰ ਵੀ ਘੋੜੀਆਂ ਵਾ, ਤੁਹਾਨੂੰ ਇਹ ਵੀ ਦਿਖਾ ਦਿੰਨੇ ਆ। ਬਾਕੀ ਹੁਣ ਆਪਾਂ ਰਾਈਡ ਕਰਨ ਚੱਲਾਂਗੇ ਤੇ ਤੁਹਾਨੂੰ ਸਾਰਾ ਵਲੌਗ ਨਾਲ ਦੀ ਨਾਲ ਆਪਾਂ ਦਿਖਾ ਦਾਂਗੇ, ਕਿੱਥੇ ਕਿੱਥੇ ਜਾਂਦੇ ਆ ਤੇ ਕਿਵੇਂ ਆਪਣੀਆਂ ਰਸਤੇ 'ਚ ਇਹਨਾਂ ਨੂੰ ਆਪਾਂ ਹੈਂਡਲ ਕਰਨਾ ਤੇ ਕਿੱਦਾਂ ਵੀ ਇਹਨਾਂ ਦੀ ਟੇਕ ਕੇਅਰ ਕਰਨੀ ਆ ਆਪਾਂ। ਬਾਕੀ ਹੁਣ ਪਹਿਲਾਂ ਅਸੀਂ ਘੋੜੀਆਂ ਆਪਾਂ ਨਵਾ ਲਈਏ, ਫਿਰ ਤੁਹਾਨੂੰ ਰਸਤੇ ਦਾ ਵਲੌਗ ਸ਼ੇਅਰ ਕਰਾਂਗੇ ਤੁਹਾਡੇ ਨਾਲ। ਲਓ ਜੀ, ਹੁਣ ਆਪਾਂ ਪਹਿਲਾਂ ਤੁਰ ਪਏ ਆ ਆਪਣੇ ਪਿੰਡ। ਪਿੰਡ ਵੱਲੀ ਆਪਾਂ ਇੱਕ ਗੇੜਾ ਕੱਢ ਕੇ ਆਵਾਂਗੇ, ਫਿਰ ਆਪਾਂ ਆਪਣੇ ਨਾਲ ਦੇ ਪਿੰਡ ਚੱਲਾਂਗੇ, ਉੱਥੇ ਆਪਾਂ ਕੁਝ ਵੀਡੀਓ ਬਣਾ ਲਾਂਗੇ। ਤੇ ਬਾਕੀ ਆਪਣੇ ਇੰਸਟਾਗ੍ਰਾਮ ਤੇ ਆਪਣੀਆਂ ਰੀਲਾਂ ਰੋਜ਼ ਆਉਂਦੀਆਂ ਹੁੰਦੀਆਂ, ਮੀਨਸ ਇੱਕ ਦਿਨ ਛੱਡ ਕੇ ਆਪਾਂ ਰੋਜ਼ ਦੀ ਤਰ੍ਹਾਂ ਹੀ ਪਾ ਦਿੰਨੇ ਆ ਰੀਲ। ਇੰਸਟਾਗ੍ਰਾਮ ਪੇਜ ਆਪਣਾ ਕਿਵੇਂ ਵਧੀਆ ਘੋੜੀਆਂ, ਬੱਚੇ ਬੜਾ ਖੁਸ਼ ਹੁੰਦੇ ਆ ਘੋੜੀਆਂ ਦੇਖ ਕੇ। ਆਪਣੇ ਪਿੰਡ ਦਾ ਮੇਨ ਅੱਡਾ।
ਬਾਕੀ ਹੁਣ ਆਪਾਂ ਤੁਹਾਨੂੰ ਅੱਜ ਮੌਸਮ ਵਧੀਆ ਵਾ ਤਾਂ ਘੋੜੀਆਂ ਥੱਕਣਗੀਆਂ ਨਹੀਂ, ਤਾਂ ਮਸਤ ਮਸਤ ਕੇ ਚੱਲਦੀਆਂ ਵਾ। ਮੈਂ ਬਹੁਤ ਕੰਟਰੋਲ ਕਰਕੇ ਰੱਖਿਆ ਹੋਇਆ ਵੀ ਵੀਡੀਓ ਨਾ ਖਰਾਬ ਹੋਵੇ ਜ਼ਿਆਦਾ, ਬਾਹਲੀ ਮਸਤੀ ਕਰੂ ਫਿਰ ਵੀਡੀਓ ਨਹੀਂ ਨਾ ਬਣਨੀ। ਬਾਕੀ ਹੁਣ ਆਪਾਂ ਕੈਮਰਾ ਆਪਣੇ ਕੈਮਰਾਮੈਨ ਨੂੰ ਫੜਾਵਾਂਗੇ ਥੋੜੀ ਦੇਰ ਤੱਕ, ਫਿਰ ਇਹ ਆਪਣੀਆਂ ਇੰਸਟਾਗ੍ਰਾਮ ਲਈ ਰੀਲਾਂ ਵੀ ਬਣਾ ਦੇਣਗੇ ਤੇ ਆਪਣੇ ਬਲੌਗ ਦੇ ਵੀ ਕੁਛ ਕੁ ਪਾਰਟ ਆਪਾਂ ਇਹਨਾਂ ਤੋਂ ਹੀ ਬਣਵਾਉਣੇ ਆ। ਬਾਕੀ ਵਧੀਆ ਵੀਡੀਓ, ਚੈਨਲ ਨੂੰ ਆਪਣੇ ਨੂੰ ਕਰ ਲਓ ਸਬਸਕ੍ਰਾਈਬ ਤੇ ਵੀਡੀਓ ਕਰ ਦਿਆ ਕਰੋ ਲਾਈਕ। ਤੇ ਬਾਕੀ ਹੁਣ ਆਪਾਂ ਬਰੋਬਰ ਲੈ ਕੇ ਚੱਲਦੇ ਆਂ ਇਹਦੇ। ਬਾਕੀ ਇੱਥੇ ਆਪਾਂ ਤਾਂ ਖੜ੍ਹੇ ਹਾਂ ਕਿਉਂਕਿ ਅੱਗੇ ਆਪਣੇ ਪਿੰਡ ਦੇ ਵਿੱਚ ਕਿਸੇ ਨੇ ਮੱਝਾਂ ਛੱਡੀਆਂ ਵੀਆਂ ਆਪਣੀਆਂ, ਉਹ ਚਾਰਨ ਵਾਸਤੇ ਲੈ ਕੇ ਜਾਂਦੇ ਆ ਆਪਣੀਆਂ ਮੱਝਾਂ ਨੂੰ, ਤਾਂ ਆਪਾਂ ਰੁਕ ਗਏ ਸੀਗੇ ਕਿਉਂਕਿ ਉਹ ਮੱਝਾਂ ਮਾਰਦੀਆਂ ਵਾ। ਅਤੇ ਹੁਣ ਉਹ ਆਪਣੀਆਂ ਉਹਨਾਂ ਦੀਆਂ ਮੱਝਾਂ ਚੱਲ ਪਈਆਂ ਵਾ ਅਤੇ ਹੁਣ ਆਪਾਂ ਵੀ ਮਗਰ ਹੀ ਚੱਲਦੇ ਹਾਂ ਉਹਨਾਂ ਦੇ। ਹੁਣ ਆਪਾਂ ਆਪਣੇ ਪਿੰਡ ਦੇ ਵਿੱਚ ਗੇੜਾ ਕੱਢਦੇ ਪਏ ਹਾਂ। ਆਪਾਂ ਨੂੰ ਬੜੇ ਵਧੀਆ ਰਿਐਕਸ਼ਨ ਮਿਲੇ ਆ ਕਿਉਂਕਿ ਕੋਈ ਵੀ ਵੱਡੀ ਉਮਰ ਦਾ ਬੰ ਬੰਦਾ ਵਾ ਜਾਂ ਕੋਈ ਵੀ ਜਵਾਕ ਆ, ਘੋੜੀਆਂ ਨੂੰ ਦੇਖ ਕੇ ਹਰ ਇੱਕ ਹੀ ਵਧੀਆ ਲੱਗਦਾ ਉਹਨਾਂ ਨੂੰ ਘੋੜੀਆਂ ਦੇਖ ਕੇ। ਬਾਕੀ ਹੁਣ ਆਪਣਾ ਅੱਜ ਮੌਸਮ ਵਧੀਆ ਵਾ ਤਾਂ ਕਰਕੇ ਆਪਣੀਆਂ ਘੋੜੀਆਂ ਵੀ ਵਧੀਆ ਚੱਲਦੀਆਂ ਪਈਆਂ ਵਾ, ਨਹੀਂ ਤਾਂ ਗਰਮੀ ਵਿੱਚ ਸਵਾਰ ਵੀ ਤੰਗ ਹੁੰਦਾ ਅਤੇ ਘੋੜੀਆਂ ਨੇ ਤਾਂ ਤੰਗ ਹੋਣਾ ਹੀ ਹੋਣਾ ਵਾ ਕਿਉਂਕਿ ਇਹਨਾਂ ਨੂੰ ਵੀ ਗਰਮੀ ਲੱਗਦੀ ਆ। ਤਾਂ ਕਰਕੇ ਅੱਜ ਮੌਸਮ ਠੰਡਾ, ਤਾਂ ਆਪਾਂ ਇਹਨਾਂ ਨੂੰ ਅੱਜ ਲੰਮੀ ਰਾਈਡ ਕਰਾਂਗੇ ਇਹਨਾਂ 'ਤੇ। ਬਾਕੀ ਜਿਹੜੀ ਘੋੜੀ ਆਪਣੀ ਸਭ ਤੋਂ ਅੱਗੇ ਚੱਲਦੀ ਪਈ ਆ, ਇਸ ਦਾ ਨਾਮ ਹੈਗਾ ਗਰੇਸੀ, ਅਤੇ ਜਿਹੜੀ ਆਪਣੀ ਘੋੜੀ ਮਗਰ ਆ ਉਸ ਦਾ ਨਾਮ ਹੈਗਾ ਰਹਿਮਤ। ਉਹ ਆਪਣੇ ਦਿਲਜਾਨ ਘੋੜੇ ਤੋਂ ਗੱਭਣ ਆ। ਅਤੇ ਜੇ ਕਿਸੇ ਵੀ ਵੀਰ ਨੂੰ ਆਪਣੀ ਕੋਈ ਵੀ ਘੋੜੀ ਜਾਂ ਕੋਈ ਵੀ ਵਛੇਰੀ ਆਪਣੀ ਪਸੰਦ ਆਉਂਦੀ ਆ ਤਾਂ ਉਹ ਆਪਾਂ ਨੂੰ ਦੱਸ ਸਕਦਾ, ਆਪਾਂ ਸੇਲ ਵੀ ਕਰ ਦਾਂਗੇ ਜੇ ਤੁਹਾਨੂੰ ਕੋਈ ਘੋੜੀ ਪਸੰਦ ਆਊਗੀ। ਆਪਣੇ ਨੰਬਰ ਆਪਣੇ ਦਿੱਤੇ ਹੋਏ ਆ ਆਪਣੇ ਚੈਨਲ ਦੇ ਉੱਪਰ। ਅਤੇ ਜਿਹੜੀ ਆਪਣੀ ਘੋੜੀ ਗਰੇਸੀ ਆ ਸਭ ਤੋਂ ਅੱਗੇ ਆ, ਇਹ ਵੀ ਆਪਣੇ ਦਿਲਜਾਨ ਘੋੜੇ ਤੋਂ ਗੱਭਣ ਆ। ਬਾਕੀ ਦੀ ਇਨਫੋਰਮੇਸ਼ਨ ਜੇ ਤੁਹਾਨੂੰ ਜ਼ਿਆਦਾ ਚਾਹੀਦੀ ਆ ਤਾਂ ਉਹ ਤੁਸੀਂ ਆਪਣੇ ਨੰਬਰ 'ਤੇ ਕਾਲ ਕਰਕੇ ਪੁੱਛ ਸਕਦੇ ਹੋ। ਬਾਕੀ ਹੁਣ ਇੱਥੇ ਕਣੀਆਂ ਸ਼ੁਰੂ ਹੋ ਗਈਆਂ ਵਾ, ਮਤਲਬ ਥੋੜ੍ਹਾ ਜਿਹਾ ਮੀਂਹ ਪੈਣ ਲੱਗ ਗਿਆ ਵਾ। ਤਾਂ ਹੁਣ ਆਪਾਂ ਆਪਣੇ ਨਾਲ ਦੇ ਜਿਹੜੇ ਅੱਗੇ ਜਾ ਰਹੇ ਸੀਗੇ ਮੁੰਡੇ ਮੋਟਰਸਾਈਕਲ 'ਤੇ, ਉਹਨਾਂ ਨੂੰ ਆਪਾਂ ਕਹਿ ਤਾ ਵਾ ਵੀ ਅਗਲੇ ਪਿੰਡ ਅੱਡੇ 'ਤੇ ਜਾ ਕੇ ਰੁਕ ਜਾਣ ਕਿਉਂਕਿ ਮੀਂਹ ਦੇ ਵਿੱਚ ਆਪ ਵੀ ਭਿੱਜਾਂਗੇ ਅਤੇ ਘੋੜੀਆਂ ਵੀ ਭਿੱਜਣਗੀਆਂ। ਹਾਂਜੀ, ਪਿੱਛੇ ਤੁਸੀਂ ਕਲਿੱਪਾਂ ਦੇਖੀਆਂ ਹੋਣਗੀਆਂ ਵੀ ਆਪਣਾ ਆਪਾਂ ਦੂਜੇ ਪਿੰਡ ਆ ਚੁੱਕੇ ਆ ਆਪਣੇ, ਝੰਡਿਆਣਾ ਇਹ ਪਿੰਡ ਦਾ ਨਾਮ। ਤੇ ਰਸਤੇ 'ਚ ਮੀਂਹ ਬੜਾ ਪੈਣ ਲੱਗ ਗਿਆ ਸੀਗਾ ਤੇ ਫਿਰ ਅਸੀਂ ਇੱਥੇ ਰੁਕ ਗਏ ਆ। ਤੇ ਬਾਕੀ ਕੁਛ ਕੱਪੜੇ ਪਸੀਨੇ ਨਾਲ ਭਿੱਜ ਗਏ, ਕੁਛ ਮੀਂਹ ਨਾਲ ਭਿੱਜ ਗਏ। ਆ ਸਵਾਰ ਸਾਡਾ ਕਹਿੰਦਾ ਸਾਨੂੰ ਕਾਠੀ ਚਾਹੀਦੀ ਆ।
ਮੇਰੀ ਢੂਈ ਹਿਲਾਤੀ।